ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ? I hope ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਦਾ ਟਾਈਟਲ ਤੁਸੀਂ ਦੇਖ ਲਿਆ, ਸਹਿਜ ਦਾ ਫਸਟ ਦਿਨ ਸਕੂਲ ਜਾਣ ਦਾ। ਦੇਖ ਨੀਂਦ ਇਹਨੂੰ ਦੇਖੋ ਕਿੰਨੀ ਆਈ ਵੀ। ਹੁਣ ਰੋਲ ਪਈ ਆ ਉਹਦੇ ਵਿੱਚ, ਲਿਪਟ ਕੇ ਪਈ ਆ ਚਾਦਰ 'ਚ। ਪਰ ਚਾਹ ਪਾਣੀ ਨੂੰ ਪਿਲਾ ਦਿੱਤਾ ਮੈਂ। ਹੁਣ ਕਰਦੀ ਹਾਂ ਰੋਟੀ ਦੀ ਤਿਆਰੀ, ਬਣਾਉਣੇ ਦੇ ਲਈ ਸਬਜ਼ੀ ਪਨੀਰ ਦੀ ਬਣਾਉਣੇ ਭੁੱਜੀ ਅੱਜ ਦਾ, ਕਿਉਂਕਿ ਫਸਟ ਦਿਨ ਹੈ ਇਹਦਾ। ਪਨੀਰ ਦੀ ਭੁੱਜੀ ਨਾਲ ਭੇਜਦੇ ਹਾਂ ਇਹਨੂੰ। ਚਲੋ ਚੱਲਦੇ ਆ ਗੈਸ ਕੋਲ, ਫਿਰ ਉਹਨੂੰ ਤਿਆਰ ਸ਼ਿਆਰ ਕਰਕੇ ਮਿਲਦੇ ਹਾਂ ਆਪਾਂ। ਵਲੋਗ ਦੇਖਿਆ ਕਰੋ, ਠੀਕ ਹੈ? ਕਿਵੇਂ ਦਾ ਦੇਖੋ ਇਹਨੇ ਬੰਬੂ ਘਾਟ ਆਪਣਾ ਹੁਣ ਤਾਂ ਨਹੀਂ ਤਾਰਿਆ।
ਹਾਂਜੀ, ਸਹਿਜ ਨੂੰ ਮੈਂ ਚਾਹ ਪਾਣੀ ਪਿਲਾ ਤਾ ਤੀ ਅਤੇ ਹੁਣ ਆਹ ਦੁੱਧ ਰੱਖਿਆ ਹੋਇਆ ਮੈਂ, ਇਹਨੂੰ ਉਬਾਲ ਆ ਜੂਗਾ, ਫਿਰ ਇਹਦੇ ਵਿੱਚ ਦਹੀਂ ਪਾ ਕੇ ਇਹਨੂੰ ਫਾੜੂੰਗੀ।
ਦੁੱਧ ਰੱਖ ਤਾ, ਉਬਾਲ ਆ ਜੂਗਾ ਫਿਰ ਇਹਨੂੰ ਫਾੜਦੀ ਹਾਂ। ਇਹਨੇ ਨੂੰ ਉਬਾਲ ਆਉਂਦਾ, ਇਹਨੂੰ ਮੈਂ ਛਿੱਲ ਲੈਂਦੀ ਹਾਂ।
ਇਹਨੇ ਦੁੱਧ ਨੂੰ ਉਬਾਲ ਆਉਂਦਾ, ਮੈਂ ਛਿੱਲ ਲੈਂਦੀ ਹਾਂ ਗੱਠਾ।
ਜੀ ਆਏ ਮੈਂ ਛੋਟੇ ਜਿਹੇ ਗੱਠੇ ਛੀਰ ਲੈਂਦੀ ਹਾਂ ਇਹਦੇ ਲਈ,
ਆਹ ਦੇਖੋ ਗੱਠਾ ਹੈ ਮੇਰੇ ਕੋਲ ਇੱਕ। ਹਾਂਜੀ, ਮੈਂ ਚੀਰ ਲੈਂਦੀ ਹਾਂ ਗੱਠਾ।
ਕਿਉਂਕਿ ਇਹਨੇ ਖਾਣਾ ਨਹੀਂ ਫਿਰ ਜ਼ਿਆਦਾ।
ਉਦੋਂ ਤੱਕ ਦੁੱਧ ਨੂੰ ਉਬਾਲੀ, ਛੋਟਾ ਜਿਹਾ ਗੱਠਾ ਪਾਉਂਗੀ, ਬਹੁਤਾ ਵੱਡਾ ਨਹੀਂ ਪਾਉਂਦੀ, ਕਿਉਂਕਿ ਫਿਰ ਪਿਆਜ਼ ਆਈ ਜਾਣਾ ਅੱਗੇ, ਪਿਆਜ਼ ਸਹਿਜ ਖਾਊਗੀ ਨਹੀਂ ਫਿਰ, ਠੀਕ ਹੈ।
ਜੀ ਇਹ ਦਹੀਂ ਹੈ ਤੇ ਲੱਗਿਆ ਉਬਾਲ ਦੁੱਧ ਨੂੰ।
ਅਤੇ ਬਾਹਰ ਮੌਸਮ ਠੰਡਾ ਹੈ ਅੱਜ। ਦਹੀਂ ਨਾਲ ਫਾੜੂੰਗੀ ਮੈਂ ਇਹਨੂੰ।
ਉਬਾਲ ਆ ਫਿਰ ਆਪਾਂ ਪਾਣਾ ਦਹੀਂ, ਦਹੀਂ ਨਾਲ ਫਾੜ ਰਹੀ ਹੁੰਦੀ ਹਾਂ ਮੈਂ ਇਹਨੂੰ।
ਮੈਂ ਕਈ ਵਿਨੇਗਰ ਨਾਲ ਪਾੜਦੇ, ਕਈ ਟਾਟਰੀ ਟੂਟਰੀ ਕਿਹੜੀ ਹੁੰਦੀ ਉਹਦੇ ਨਾਲ ਫਾੜਦੇ ਆ, ਕਈ ਜਿਹੜੇ ਹੈਗੇ ਇਹਨੂੰ ਵਿਨੇਗਰ ਨਾਲ ਫਾੜਦੇ, ਪਰ ਮੇਰੇ ਮਨ 'ਚ ਵਹਿਮ ਰਹਿੰਦਾ, ਜਾਂ ਤਾਂ ਮੈਂ ਇਹਨੂੰ ਨਿੰਬੂ ਨਾਲ ਪਾੜੂੰਗੀ ਜਾਂ ਫਿਰ ਦਹੀਂ ਨਾਲ, ਲੱਸੀ ਨਾਲ ਪਾੜੂੰਗੀ।
ਤੁਸੀਂ ਨਿੰਬੂ ਨਾਲ ਫਾੜੋ, ਜਿਹੜੀ ਹੁੰਦੀ ਉਹਦੇ ਨਾਲ ਫਾੜੋ ਕੋਈ। ਮੈਨੂੰ ਵਹਿਮ ਰਹਿੰਦਾ, ਮੈਂ ਦਹੀਂ ਨਾਲ ਫਾੜਦੀ ਹਾਂ। ਨਿੰਬੂ ਨਾਲ ਫਾੜ ਲੈਂਦੇ ਪਰ ਟਾਟਰੀ ਟੂਟਰੀ ਜਿਹੜੀ ਹੁੰਦੀ ਉਹਦੇ ਨਾਲ ਨਹੀਂ ਫਾੜਦੀ ਹੁੰਦੀ
ਨਹੀਂ, ਮੈਂ ਵਿਨੇਗਰ, ਟਾਟਰੀ ਟੂਟਰੀ, ਮੈਂ ਇਹਨਾਂ ਚੀਜ਼ਾਂ ਦਾ ਯੂਜ਼ ਨਹੀਂ ਕਰਦੀ, ਕਿਉਂਕਿ ਮੇਰੇ ਅੰਦਰ ਵਹਿਮ ਰਹਿੰਦਾ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਇਹ ਹੈਲਪਫੁਲ ਠੀਕ ਨਹੀਂ ਹੁੰਦੇ ਹੈਗੇ।
ਕਈ ਤਾਂ ਵਿਨੇਗਰ ਨਾਲ ਫਾੜਦੇ ਆ।
ਦਹੀਂ ਨਾਲ ਬਹੁਤ ਸੋਹਣਾ ਫਟ ਜਾਂਦਾ ਅਤੇ ਦਹੀਂ ਨਹੀਂ ਹੁੰਦੀ, ਨਿੰਬੂ ਨਾਲ ਬਹੁਤ ਸੋਹਣਾ ਫਟ ਜਾਂਦਾ। ਠੀਕ ਹੈ, ਲੱਸੀ ਨਾਲ ਫਟ, ਦਹੀਂ ਤਾਂ ਅਵੇਲੇਬਲ ਹੁੰਦੀ ਆ, ਆਲਮੋਸਟ ਰਹਿੰਦੀ ਰਹਿੰਦੀ ਹੈ ਦਹੀਂ ਤਾਂ, ਇੱਕ ਨਹੀਂ ਦੋ ਚਮਚੇ। ਹੁਣ ਦੇਖੋ ਫਟੂਗਾ ਇਹ ਜਿਉਂ ਜਿਉਂ ਮੈਂ ਆਪਾਂ ਨੇ ਮਤਲਬ ਮੈਂ ਫਲੇਮ ਜਿਹੜਾ ਹੈ ਲੋ ਰੱਖੂੰਗੀ, ਬਿਲਕੁਲ ਹਾਈ ਨਹੀਂ ਕਰੂੰਗੀ ਬਿਲਕੁਲ, ਕਿਉਂਕਿ ਹਾਈ ਕਰਾਂਗੇ ਤਾਂ ਇਹਨੇ ਉਬਾਲੀ ਖਾਈ ਜਾਣੀ ਹੈ। ਜੇ ਮਿੱਠੀ ਮਿੱਠੀ ਅੱਗ 'ਚ ਫਟੂਗਾ ਇਹ ਫਿਰ ਠੀਕ ਰਹੂਗਾ। ਇੱਕ ਪਾਸੇ ਮੈਂ ਫਰਾਈ ਪੈਨ ਧਰਤਾ। ਮਸਾਲਾ ਵੀ ਬਹੁਤ ਘੱਟ ਪਾਉਂਗੀ ਮੈਂ, ਕਿਉਂਕਿ ਸਹਿਜ ਇੰਨਾ ਕੁਛ ਖਾਸ ਪਸੰਦ ਨਹੀਂ ਕਰਦੀ ਹੈਗੀ।
ਫੜ ਗਿਆ ਦੇਖੋ ਇਹ ਹੁਣ।
ਟਮਾਟਰ ਟਮੂਟਰ ਵੀ ਨਹੀਂ ਪਾਉਂਦੀ ਮੈਂ, ਕਿਉਂਕਿ ਇਹਨੇ ਖਾਣਾ ਨਹੀਂ ਹੈਗਾ, ਮੈਨੂੰ ਪਤਾ ਇਹ ਥੋੜ੍ਹੀ ਜਿਹੀ ਨਾ ਸੋਹਲ ਜਿਹੀ ਹੋਰ ਤਰ੍ਹਾਂ ਦੀ ਆ, ਇਹਦਾ ਖਾਣ ਦਾ ਸਟਾਈਲ ਹੀ ਹੋਰ ਹੈ।
ਤੇ ਜਿਹੜੇ ਮੈਂ ਕੱਟ।
ਹਾਂਜੀ, ਇਹਨੂੰ ਦੁੱਧ ਫਟ ਜਾਂਦਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਪ੍ਰੋਸੈਸ, ਮਿਲਦੇ ਹਾਂ ਆਪਾਂ, ਠੀਕ ਹੈ। ਦੇਖੋ, ਤੁਸੀਂ ਦੇਖ ਸਕਦੇ ਹੋਵੋਗੇ ਤਾਂ ਥੋੜ੍ਹਾ ਥੋੜ੍ਹਾ ਬੈਠਣ ਲੱਗ ਗਿਆ, ਦੁੱਧ ਫਟਣਾ ਸ਼ੁਰੂ ਹੋ ਗਿਆ। ਇੱਕ ਗਲਾਸ ਦੁੱਧ ਹੈਗਾ ਇਹ, ਇੱਕ ਗਲਾਸ ਦੁੱਧ 'ਚੋਂ ਹੀ ਫਾੜੂੰਗੀ ਮੈਂ, ਜ਼ਿਆਦਾ ਨਹੀਂ। ਇੱਕ ਗਲਾਸ ਦੁੱਧ 'ਚ ਦਹੀਂ ਮਤਲਬ ਨਿਕਲ ਆਉਣਾ ਸਹਿਜ ਵਾਸਤੇ, ਇੱਕ ਸਕੂਲ ਵਾਸਤੇ।
ਦੇਖ ਰਹੇ ਹੋ ਜਿਹੜਾ ਹਿੱਲਣ ਲੱਗੇ ਨੂੰ
ਹਾਂਜੀ, ਮੈਂ ਹੋਰ ਪਾਤਾ, ਫਟਿਆ ਨਹੀਂ, ਮੈਨੂੰ ਵਹਿਮ ਹੋ ਗਿਆ, ਮੈਂ ਫਟਾ ਮੈਂ ਥੋੜ੍ਹਾ ਜਿਹਾ ਹੋਰ ਪਾਤਾ।
ਫਿਰ ਮਿਲਦੇ ਨੈਕਸਟ ਪ੍ਰੋਸੈਸ 'ਚ।
ਅਤੇ ਦੂਏ ਪਾਸੇ ਤੁਸੀਂ ਦੇਖੋਗੇ ਮੈਂ ਆਹ ਪਿਆਜ਼ ਵੀ ਛਿੱਲਤਾ, ਠੀਕ ਹੈ, ਛੋਟੇ ਛੋਟੇ ਪੀਸਿਸ ਕਰ ਲਏ ਮੈਂ, ਆਹ ਦੇਖੋ, ਠੀਕ ਹੈ।
ਪਿਆਜ਼ ਹੋ ਗਿਆ ਤਾਂ ਥੋੜ੍ਹੇ ਮੈਂ ਦੇ ਪਾਣੀ ਠੀਕ ਹੈ ਨਾ। ਪਿਆਜ਼ ਇਹ ਅੱਗੇ ਆਈ ਗਿਆ ਨਾ ਕਿੰਨੇ
ਇਹ ਤੋਂ ਬਾਅਦ ਹੁਣ ਦੇਖੋ ਤੁਸੀਂ, ਜਿਹੜਾ ਹੈ ਦੁੱਧ ਮਤਲਬ ਫਟ ਚੁੱਕਿਆ ਪੂਰੀ ਤਰ੍ਹਾਂ।
ਤੁਸੀਂ ਦੇਖੋਗੇ ਤਾਂ ਤਿਆਰ
ਦੇਖੋ, ਮਾੜੀ ਮੋਟੀ ਕਸਰ ਰਹਿੰਦੀ, ਦੁੱਧ ਅੱਡ ਹੋ ਗਿਆ, ਪਾਣੀ ਜਿਹੜਾ ਇਹਦਾ ਪਾਣੀ ਹੁੰਦਾ ਮੈਂ ਡੋਲਦੀ ਨਹੀਂ ਹੁੰਦੀ ਉਹ ਉਹ ਵੀ ਨਾ, ਮਤਲਬ ਜੇ ਤੁਸੀਂ ਦਹੀਂ ਨਾਲ ਫਾੜਿਆ ਦੁੱਧ ਤਾਂ ਆਟਾ ਗੁੰਨ ਸਕਦੇ ਹੋ, ਉਹਦਾ ਆਪਾਂ ਯੂਜ਼ ਕਰ ਸਕਦੇ ਹਾਂ।
ਹੈਗਾ। ਮੈਂ ਵੀ ਨਹੀਂ ਰੱਖੀ ਹੋਈ ਹੈ ਕਿ ਜਦ ਵੱਧ ਕਰ ਦਿੰਦੇ ਉਬਾਲੀਆਂ ਖਾਂਦੇ ਨੇ।
ਨਹੀਂ ਤਾਂ ਫਿਰ ਤੁਸੀਂ ਉਹਨੂੰ ਮਤਲਬ ਕਿਸੇ ਬੋ ਜੇ ਵਿਨੇਗਰ ਨਾ ਕਰਿਆ, ਬੋਤਲ 'ਚ ਪਾ ਕੇ ਨਾ, ਜਿਹੜੇ ਮਤਲਬ ਪੌਦੇ ਹੁੰਦੇ ਆ, ਜਿਹੜੇ ਸਬਜ਼ੀਆਂ, ਉਹਨਾਂ ਉਹਦੇ ਉੱਤੇ ਛਿ ਛਿੜਕਾਅ ਕਰ ਸਕਦੇ ਹੋ ਕਿ ਕੀੜੇ ਵਗੈਰਾ ਹੈਗੇ ਜਿਹੜੇ ਉਹ ਮਰ ਜਾਂਦੇ ਆ, ਠੀਕ ਹੈ।
ਪਾਣੀ ਅੱਡ ਹੋ ਗਿਆ, ਦੇਖੂਗਾ ਤਾਂ ਥੋੜਾ ਜਿਹਾ ਪਨੀਰ
ਆਹ ਦੇਖੋ, ਅੱਡ ਹੋਣਾ ਸ਼ੁਰੂ ਹੋ ਗਿਆ।
ਥੋੜਾ ਗਿਆ ਉਹ ਹੋ ਗਿਆ,
ਤੁਹਾਨੂੰ ਪਤਾ ਇੱਕ ਗਲਾਸ ਦੁੱਧ 'ਚ ਕਿੰਨਾ ਕੁ ਨਿਕਲਣਾ।
ਪਰ ਗੈਂ ਦੇ ਦੁੱਧ 'ਚੋਂ ਨਾ ਮੈਂ ਦਾ ਪਨੀਰ ਜ਼ਿਆਦਾ ਵਧੀਆ ਨਿਕਲਦਾ।
ਪਿਓ ਘਰ ਦਾ ਘਰ ਦਾ ਦੁੱਧ ਆ ਇਹ ਗੈਂ ਦਾ। ਗੈਂ ਦੇ ਦੁੱਧ 'ਚ ਨਾ ਥੋੜ੍ਹਾ ਜਿਹਾ ਪਨੀਰ ਵੱਧ ਹੀ ਨਿਕਲਦਾ, ਘੀ ਬੇਸ਼ੱਕ ਘੱਟ ਨਿਕਲੇ ਪਰ ਪਨੀਰ ਗੈਂ ਦੇ ਦੁੱਧ 'ਚ ਜ਼ਿਆਦਾ ਮਿਲਦਾ ਹੈ।
ਪਾ ਕੇ
ਮੈਂ ਇਹ ਕਈ ਵਾਰ ਦੇਖਿਆ, ਮੈਂਸ ਦੇ ਦੁੱਧ 'ਚ ਹਾਲੇ ਘੱਟ ਮਿਲਦਾ। ਅਤੇ ਆਹ ਮੈਂ ਛਾਣ ਲੈਂਦੀ ਇਹਨੂੰ ਇੱਥੇ ਹੀ,
ਜਿਹੜਾ ਪਾਣੀ ਹੈ ਇਹਦਾ ਇਹ ਕੰਮ ਹੁੰਦਾ, ਇਹਨੂੰ ਡੋਲਣਾ ਨਹੀਂ ਚਾਹੀਦਾ।
ਕਿਉਂਕਿ ਨਾ ਬਾਹਰ
ਵਧੀਆ ਦਾਲ ਸਾਗ ਭਾਜੀ ਹੁੰਦੀ ਹੈ ਨਾ, ਆਪਾਂ ਦੇਖਦੇ ਕੀੜਾ ਨਹੀਂ ਲੱਗਦਾ।
ਕੋਈ ਆਇਆ ਵਾ ਹੁੰਦਾ, ਫਿਰ ਨਜ਼ਰ 'ਚ ਪੈ ਜਾਂਦਾ ਨਿਆਣਾ, ਫਿਰ ਖਾਂਦਾ ਹੀ ਨਹੀਂ ਹੁੰਦਾ ਭਾਈ। ਇੰਨਾ ਕੁ ਮੈਂ ਕੱਢ ਲਿਆ, ਇਹਨੂੰ ਮੈਂ ਕੱਢ ਲੈਂਦੀ ਹਾਂ। ਬਿਲਕੁਲ ਇਹ ਚਾਹ ਭੁੰਨੀ ਹੈ ਜਿਹੜੀ ਭਰ ਗਈ ਇਹਦੇ ਨਾਲ, ਬਹੁਤ ਹੈ ਸਹਿਜ ਲਈ।
ਨਿਕਲੀ ਕਿਉਂਕਿ ਆਹ ਪਨੀਰ ਨਿਕਲੀ ਪਰ ਗੈਂ ਪਿਓਰ ਕਿੰਨਾ ਪਾਣੀ ਹੁੰਦਾ ਹੈ ਨਾ, ਪਿਓਰ ਦੁੱਧ ਹੈ, ਮਤਲਬ ਪਾਣੀ ਨਹੀਂ ਹੈਗਾ।
ਦੇਖੋ, ਆਹ ਬਹੁਤ ਹੈ ਸਹਿਜ ਲਈ ਇੰਨਾ ਕੁ। ਆਹ ਪਾਣੀ ਦੇਖੋ, ਮਤਲਬ ਇਹ ਪਾਣੀ ਨਹੀਂ ਹੈਗਾ। ਇਹਨੂੰ ਨਾ ਮੈਂ ਤਾਂ ਆਟਾ ਤਾਂ ਖੈਰ ਮੈਂ ਗੁੰਨਣਾ ਨਹੀਂ ਇਹਦੇ ਨਾਲ, ਕਿਉਂਕਿ ਆਟਾ ਮੈਂ ਗੁੰਨ ਚੁੱਕੀ ਹਾਂ ਪਹਿਲਾਂ ਹੀ।
ਇਹ ਆ ਬਹੁਤ ਤਾਂ ਸਹਿਜ ਨਹੀਂ
ਅਤੇ ਇਹਨੂੰ ਹੁਣ ਮੈਂ ਉਹ 'ਤੇ ਪਾ ਦੂੰਗੀ ਸਬਜ਼ੀ ਭਾਜੀ 'ਚ,
ਮੈਂ, ਕਿਉਂਕਿ ਜੇ ਉਹ ਫਿਰ ਧੋਣਾ ਪੈਂਦਾ ਕੰਮ ਉਹਦੇ
ਠੀਕ ਹੈ ਜੀ। ਅਤੇ ਆਹ ਦੇਖੋ ਕਿੰਨਾ ਹੈ ਨਾ ਪਾਣੀ, ਅੱਧੋ ਅੱਧ ਪਾਣੀ।
ਧੋਣਾ ਪਾਣੀ ਨਾਲ ਭਾਵੇਂ ਆਟਾ ਗੁੰਨ ਲਓ ਇਹਦੇ ਨਾਲ, ਸਬਜ਼ੀਆਂ ਤੇ ਵੀ
ਅਤੇ ਹੁਣ ਅਗਲਾ ਪ੍ਰੋਸੈਸ ਸ਼ੁਰੂ ਕਰਦੀ ਹਾਂ ਮੈਂ।
ਮੈਂ ਫਰਾਈ ਪੈਨ ਚੜਾ
ਫਰਾਈ ਪੈਨ ਮੈਂ ਰੱਖਤਾ, ਠੀਕ ਹੈ ਜੀ। ਇਹ 'ਚ ਪਾ ਦਿੰਦੀ ਹਾਂ ਹੁਣ ਘੀ। ਗੈਸ ਵੀ ਮੇਰੇ ਸਫਾਈ ਮੰਗ ਰਿਹਾ, ਗੈਸ ਬੜੀ ਛੇਤੀ ਗੰਦਾ ਹੁੰਦਾ, ਮਾੜੇ ਜਿਹੇ ਛਿੱਟੇ ਪੈ ਜਾਣ ਤਾਂ ਗੰਦਾ, ਛਿੱਟੇ ਪੈ ਜਾਣ ਤਾਂ ਗੰਦਾ। ਅਤੇ ਸ਼ਾਇਦ ਨੂੰ ਸਕੂਲ ਭੇਜਣ ਤੋਂ ਬਾਅਦ ਕਰੂੰਗੀ ਸਾਫ਼ ਸਫਾਈ। ਜਿਹੜਾ ਥੋੜ੍ਹਾ ਜਿਹਾ ਆਹ ਘਰ ਦਾ ਘੀ ਹੈ ਦੇਸੀ, ਮਲਾਈ ਨਾਲ ਇਕੱਠਾ ਕਰ ਕਰਕੇ ਬਣਾ ਲੈਂਦੀ ਹਾਂ ਮੈਂ ਸਹਿਜ ਵਾਸਤੇ।
ਦੋ ਜੀ
ਅਤੇ ਆਹ ਮਸਾਲੇ ਆ,
ਮਸਾਲਾ।
ਥੋੜ੍ਹਾ ਜਿਹਾ ਆਹ ਪਤਾ ਨਹੀਂ ਕਾਹਦਾ ਪੱਤਾ ਇਹ ਆ, ਪਾਉਂਗੀ ਥੋੜ੍ਹਾ ਜਿਹਾ।
ਅਤੇ ਮਿਰਚਾਂ ਥੋੜ੍ਹੀ ਨਾ ਨਾ ਦੇ ਬਰਾਬਰ ਮਿਰਚ, ਨੂਣ, ਹਲਦੀ ਬਸ। ਤੇਜ ਪੱਤਾ, ਹਾਂ ਤੇਜ ਪੱਤਾ, ਤੇਜ ਪੱਤਾ ਥੋੜ੍ਹਾ ਜਿਹਾ ਪਾਉਂਗੀ ਤਾਂ ਕਿ ਟੇਸਟ ਵਧੀਆ ਬਣਦਾ।
ਜੀਰਾ ਮੈਂ ਪਾਉਣਾ ਨੀ, ਜੀਰਾ ਨੂੰ ਪਸੰਦ
ਤੇਜ ਪੱਤਾ ਪਾ ਕੇ ਨਾ ਟੇਸਟ ਬਹੁਤ ਵਧੀਆ ਆਉਂਦਾ ਦਾਲ ਸਬਜ਼ੀ ਦਾ। ਥੋੜ੍ਹਾ ਜਿਹਾ ਜੀ ਧਨੀਆ ਜੀਰਾ ਥੋੜ੍ਹਾ ਜਿਹਾ ਇੱਕ, ਮਤਲਬ ਥੋੜ੍ਹਾ ਜਿਹਾ ਹੀ ਮੈਂ ਚਾਹ ਤੇਜ ਪੱਤਾ ਪਾਉਂਗੀ ਇੰਨਾ ਕੁ,
ਨਾਲ ਟੇਸਟ ਵਧੀਆ ਆਉਂਦਾ।
ਕਿਉਂਕਿ ਹੈ ਹੀ ਕਿੰਨਾ ਕੁ, ਥੋੜ੍ਹਾ ਜਿਹਾ ਤਾਂ ਹੈ। ਥੋੜ੍ਹਾ ਜਿਹਾ ਹੀ ਮੈਂ ਪਿਆਜ਼ ਪਾਇਆ। ਮੈਂ ਤਾਂ ਥੋੜ੍ਹੀ ਜਿਹੀ ਇੱਕ ਗਲਤੀ ਹੋ ਗਈ ਇੱਥੇ ਕਿ ਉਹ ਪਿਆਜ਼ ਮੈਂ ਥੋੜ੍ਹਾ ਜਿਹਾ ਹੋਰ ਜ਼ਿਆਦਾ ਪਾ ਦਿੰਦੀ, ਮੈਂ ਤਾਂ ਨਹੀਂ ਪਾਇਆ ਵੀ ਇਹ ਖਾਊਗੀ ਨਹੀਂ।
ਪਿਆਜ਼ ਭੁੰਨ ਕੇ ਫਿਰ ਇਹਦੇ ਵਿੱਚ ਪਾ
ਅਤੇ ਮੈਂ ਸੋਚਦੀ ਸੀਗੀ ਬਾਅਦ 'ਚ ਵੀ ਥੋੜ੍ਹਾ ਜਿਹਾ ਹੋਰ ਪਿਆਜ਼ ਪਾ ਦਿੰਦੀ ਇੱਕ ਚੀਰ ਕੇ, ਅਤੇ ਸੋਹਣੀ ਹੋ ਜਾਣੀ ਤੀ। ਚੱਲ ਮੈਨੂੰ ਐਂ ਮੈਂ ਚੱਲ ਪਨੀਰ ਖਾ ਲੂਗੀ ਨਿਆਣਾ ਹੈ ਨਾ, ਲੱਗੇ ਪਨੀਰ ਖਾਇਆ ਹੋਇਆ ਬੱਚੇ ਦੇ ਇਹਦੇ ਨਖਰੇ ਦੇ ਮੂਡ ਦੇ ਅਕੋਰਡਿੰਗ ਬਣਾਉਂਦੀ ਹੁੰਦੀ ਹਾਂ ਮੈਂ ਚੀਜ਼, ਜਿਵੇਂ ਦੀ ਇਹਨੂੰ ਪਸੰਦ ਹੁੰਦੀ ਹੈ, ਤਾਂ ਵੀ ਨਖਰੇ ਮਾਰਦੀ ਹੈ ਖਾਂਦੀ ਹੋਈ। ਆਹ ਕੰਮ ਇੱਕ ਸਿਰਫ ਮਾਂ ਹੀ ਕਰਦੀ ਹੁੰਦੀ ਹੈ, ਮਾਂ ਹੀ ਹੁੰਦੀ ਹੈ ਜਿਹੜੀ ਬੱਚੇ ਨੂੰ ਸੋਚਦੀ ਹੈ ਕਿ ਆਪਾਂ ਹੈ ਨਾ, ਨਹੀਂ ਤਾਂ
ਟਮਾਟਰ ਨਹੀਂ ਪਾਇਆ ਹੈਗਾ ਮੈਂ ਆਪਣੇ, ਸਿੰਪਲ ਜਿਹੀ ਦੇ ਨਖਰੇ ਬੜੇ ਆ ਇਹਦੇ ਕੁੜੀ ਦੇ।
ਕੋਈ ਨਹੀਂ ਕਿਸੇ ਦੇ ਨਿਆਣੇ ਬਾਰੇ ਸੋਚਦਾ, ਆਪਣੇ ਨਿਆਣੇ ਬਾਰੇ ਆਪ ਹੀ ਸੋਚਣਾ ਪੈਂਦਾ।
ਟਮਾਟਰ
ਲੂਣ ਪਾ ਤਾ ਮੈਂ ਅਤੇ ਹੁਣ ਥੋੜ੍ਹੀ ਜਿਹੀ ਨਾ ਬਸ ਨਾ ਦੇ ਬਰਾਬਰ ਮਿਰਚ ਅਤੇ ਫਿਰ ਹਲਦੀ। ਅਤੇ ਹੁਣ ਹਲਦੀ ਛੋਟੇ ਗੈਸ 'ਤੇ ਹੀ ਮੈਂ ਜ਼ਿਆਦਾਤਰ ਕੰਮ ਨਾ ਛੋਟੇ ਗੈਸ 'ਤੇ ਹੀ ਕਰਦੀ ਹੁੰਦੀ ਹਾਂ। ਛੋਟਾ ਚੁੱਲ੍ਹਾ ਹੈ ਜਿਹੜਾ, ਉਹ 'ਤੇ ਕਰਦੀ ਹੁੰਦੀ ਹਾਂ। ਗੈਸ ਫਿਰ ਸੋਹਣਾ ਟਾਈਮ ਕੱਢ ਜਾਂਦਾ। ਆਹ ਦੇਖੋ ਚੰਗੀ ਤਰ੍ਹਾਂ ਹੋ ਗਿਆ। ਹੁਣ ਮੈਂ ਇਹਦੇ ਵਿੱਚ ਪਨੀਰ ਪਾ ਦੂੰਗੀ ਜਿਹੜਾ ਮੈਂ ਕਰਿਆ, ਆਹ ਪਾ ਦਿੰਦੀ ਹਾਂ ਇਹ 'ਚ। ਹੁਣ ਇਹਨੂੰ ਮੈਸ਼ ਕਰ ਦੂੰਗੀ, ਇਹਨੂੰ ਹੁਣ ਮੈਸ਼ ਕਰ ਦਿੰਦੀ ਹਾਂ ਚੰਗੀ ਤਰ੍ਹਾਂ। ਬਸ ਇਹਨੂੰ ਬਸ ਮਾੜਾ ਜਿਹਾ ਸੇਕ ਜਿਹੀ ਲਵਾਉਣਾ, ਫਿਰ ਗੈਸ ਮੈਂ ਕਰ ਦੂੰਗੀ ਬੰਦ।
ਇਹਦੇ ਲਈ ਵਾਧੂ ਆ, ਜੇ ਤੁਸੀਂ ਸੋਚਦੇ ਹੋ ਥੋੜ੍ਹੀ ਜਿਹੀ ਹੈ, ਇਹਦੇ ਲਈ ਵਾਧੂ ਆ।
ਭੁੱਜੀ ਪਨੀਰ ਦੀ ਭੁੱਜੀ ਕਹਿੰਦੇ ਆ ਜਿਹਨੂੰ, ਉਹ ਹੈ ਇਹ
ਇਹ ਖਾ ਲਵੇ ਸਾਰੀ ਬਹੁਤ ਆ।
ਨਿਰਾਲਾ ਪਨੀਰ ਹੀ ਇੱਕ ਲੇਖੇ ਦਾ, ਖਾ ਲਵੇ ਬਾਬਾ।
ਖਾ ਲਵੇ।
ਲਾ ਮੋਟੀ ਹੋਈ ਸੁੱਕੀ ਜਮਾਂ ਹੀ, ਜੇ ਫੋਨ ਫੋਨ 'ਚ ਤਾਂ ਊਂ ਲੱਗਦੀ ਹੈ ਤਕੜੀ, ਜਿਵੇਂ ਸੁੱਕੀ ਜਿਹੀ ਹੁੰਦੀ ਜਾਂਦੀ ਹੈ ਬਹੁਤ। ਕਹਿੰਦੀ ਮੈਂ ਨਹੀਂ ਮੋਟੀ ਹੁੰਦੀ।
ਕਹਿੰਦੀ ਉਹ ਰੋਟੀ 'ਚ ਸੋਚਦੀ ਮੈਂ ਰੋਟੀ 'ਚ ਪਾ ਦੂੰਗਾ।
ਹਾਂਜੀ, ਮੈਂ ਹੁਣ ਇਹ ਕਰਤਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਹੈ ਤੁਹਾਡੇ। ਅਤੇ ਬਸ ਹੁਣ ਮੈਂ ਬੰਦ ਕਰ ਦੂੰਗੀ, ਢੱਕ ਦੂੰਗੀ ਇਹਨੂੰ। ਜਿਹੜਾ ਗਰਮ ਹੈ ਫਰਾਈ ਪੈਨ, ਓਨੇ 'ਚ ਇਹ ਇਹਨੇ ਤਿਆਰ ਹੋ ਜਾਣਾ, ਕਿਉਂਕਿ ਫਿਰ ਜ਼ਿਆਦਾ ਵੀ ਨਹੀਂ ਵਧੀਆ ਲੱਗਦਾ, ਸਖਤ ਜਿਹਾ ਨਹੀਂ ਵਧੀਆ ਲੱਗਦਾ, ਨਰਮ ਹੀ ਵਧੀਆ ਲੱਗਦਾ।
ਹੁਣ ਮੈਂ ਤਿਆਰ ਕਰਕੇ ਮਿਲੂੰਗੀ ਸਾਰੀ। ਰੋਟੀ
ਆਹ ਦੇਖੋ ਮੈਂ ਟਿਫਨ ਤਿਆਰ ਕਰਤਾ ਸਹਿਜ ਦਾ, ਰੋਟੀ ਪਕਾਤੀ।
ਟਿਫਨ ਰੋਟੀ ਮੈਂ ਕੋ ਕੱਪੜੇ 'ਚ ਲਪੇਟ ਕੇ ਦਿੰਦੀ ਹੁੰਦੀ ਹਾਂ।
ਰੋਟੀ ਮੈਂ ਕੱਪੜੇ 'ਚ ਲਪੇਟਦੀ ਹੁੰਦੀ ਹਾਂ ਇਹਦੀ ਜ਼ਿਆਦਾਤਰ। ਅਤੇ ਇੱਕ ਚਮਚਾ ਰੱਖਤਾ ਸਟੀਲ ਦਾ, ਅਤੇ ਆਹ ਸਬਜ਼ੀ ਹੈ ਇੰਨੀ।
ਇੰਨੀ ਕੁ ਵਾਧੂ
ਤੁਸੀਂ ਵੇਖ ਸਕਦੇ ਹੋ ਕੱਪੜੇ ਕਈ ਤਾਂ ਨਾ ਫਰਾਈ ਉਹਦੇ ਨਾਲ ਲਪੇਟਦੇ ਆ, ਨੈਪਕਿਨ ਨਾਲ, ਕਿਸੇ ਹੋਰ ਕੱਪ ਚੀਜ਼ ਨਾਲ ਹੈ ਨਾ, ਸਿਲਵਰ ਕੋਇਨ, ਬਟ ਮੈਂ ਜਿਹੜੀ ਆ ਮੈਂ ਕੱਪੜੇ ਨਾਲ ਲਪੇਟਦੀ ਹਾਂ। ਇੱਕ ਤਾਂ ਰੋਟੀ ਨਰਮ ਰਹਿੰਦੀ ਹੈ। ਥੋੜ੍ਹਾ ਜਿਹਾ ਮੈਂ ਇਹਨੂੰ ਖੁੱਲ੍ਹਾ ਛੱਡ ਦੂੰਗੀ, ਕਿਉਂਕਿ ਤੁਹਾਨੂੰ ਪਤਾ ਰੋਟੀ ਗਰਮ ਹੁੰਦੀ ਹੈ, ਪਸੀਨਾ ਲੈਂਦੀ ਹੁੰਦੀ ਹੈ। ਥੋੜ੍ਹਾ ਜਿਹੀ ਹਵਾ ਕੱਢ ਦਿੰਦੀ ਹਾਂ।
ਹਾਂਜੀ, ਹੁਣ ਤੁਹਾਨੂੰ ਸਹਿਜ ਨੂੰ ਮਿਲਦੀ ਤੁਹਾਨੂੰ ਸਹਿਜ ਨੂੰ ਉਠਾਉਣ ਤੋਂ ਬਾਅਦ। ਇੱਧਰ ਆ। ਹਾਂਜੀ, ਸਹਿਜਪ੍ਰੀਤ ਰੈਡੀ ਆ, ਦੇਖੋ ਤਿਆਰ ਕਰਤੀ ਸਕੂਲ ਜਾਣ ਵਾਸਤੇ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਪੁੱਤ, ਕਰ ਕਰ ਫਤਿਹ ਬੁਲਾ ਦੇ। ਸੁਣਦਾ ਨਹੀਂ ਤੈਨੂੰ? ਕਰ, ਸਤਿ ਸ਼੍ਰੀ ਅਕਾਲ ਕਰ। ਸਹਿਜ ਤੈਨੂੰ ਸੁਣਦਾ ਨਹੀਂ? ਬੋਲ, ਫਤਿਹ ਬੋਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ
ਚੜ੍ਹਦੀ ਕਲਾ,
ਤੇਰੇ ਭਾਣੇ
ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਹਾਂਜੀ, ਤਿਆਰ ਹੈ, ਇਹਦੇ ਲਈ ਤਿਆਰ ਕਰਤੀ ਮੈਂ ਪੂਰੀ ਰੈਡੀ। ਇਹ ਆ ਲੁੱਕ ਹੈ ਇਹਦਾ ਅਕਾਲ ਅਕੈਡਮੀ ਦਾ। ਬਸ ਆਉਣ ਵਾਲੀ ਹੈ ਇਹਦੀ। ਥੋੜਾ ਦੁੱਧ ਪਿਲਾ ਦਿੰਦੇ ਹਾਂ ਇਹਨੂੰ ਜਾਣ ਤੋਂ ਪਹਿਲਾਂ, ਫਿਰ ਉਹ ਕਰਦੇ ਹਾਂ ਹੋਰ ਕੰਮ। ਹਾਂਜੀ, ਸਹਿਜ ਤਿਆਰ ਹੈ ਸਕੂਲ ਨੂੰ, ਹੁਣ ਜਾਏਗਾ ਮੇਰਾ ਪੁੱਤ ਸਕੂਲ ਚ ਤਾਂ ਜਾਊਗਾ।
ਇੱਧਰ ਇੱਕ
ਕਾ ਦੇਖਾ ਉੱਧਰ
ਉਧਰ ਸਿੱਕਲੀ ਸਿੱਕਲੀ।
ਹੈ ਸਿੱਕ ਲਈ, ਹਾਲੇ ਇੱਕ ਚੀਜ਼ ਰਹਿੰਦੀ ਹੈ ਲਾਉਣੀ।
ਖਤਨੇ।
ਚਲੋ ਹਾਂਜੀ, ਚੱਲੀ ਸਕੂਲ। ਰੁਕ ਜਾ, ਰੁਕ ਲੈ ਜਾ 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 ਮਿਲੇ, ਫਟਾਫਟ ਆ ਜਾ। ਹੌਲੀ ਤੁਰ, ਹੌਲੀ ਗਿਰ ਜੂੰਗੀ। ਸੱਚ ਕੱਪੜੇ ਲਿਬੜ ਜਾਣੇ ਫਿਰ ਕੀ ਫਾਇਦਾ। ਬਾਹਰ ਕਣੀਆਂ ਆਈ ਵੀ ਥੋੜੀ ਥੋੜੀ, ਹਜੇ ਵੀ ਥੋੜੀ ਥੋੜੀ ਕਣੀਆਂ ਚੱਲ ਰਹੀਆਂ, ਬੂੰਦਾਬਾਂਦੀ ਜੀ ਹੈ। ਹਵਾ ਚੱਲ ਰਹੀ ਹੈ, ਸੋਹਣਾ ਠੰਡਾ ਮੌਸਮ। ਹਾਂਜੀ, ਬੱਦਲ ਹੈਗੇ ਹਲੇ ਵੀ ਥੋੜੇ ਥੋੜੇ, ਥੋੜੇ ਥੋੜੇ ਨਹੀਂ ਹੈਗੇ, ਪੂਰੇ ਪ੍ਰੋਪਰ ਨੇ, ਮੀਂਹ ਪਊਗਾ ਹਲੇ ਵੀ। ਤੇ ਤੁਹਾਨੂੰ ਕਿਵੇਂ ਦਾ ਲੱਗਦਾ ਵਲੋਗ ਦੱਸਿਆ ਕਰੋ। ਹੁਣ ਸਹਿਜ ਨੂੰ ਚੱਲਣੀ ਹੈ ਤਿਆਰ। ਸਹਿਜ ਸੱਤ ਪੰਤਾਲੀ ਦੀ ਆਣੀ, ਦੋ ਸੱਤ ਵੱਜ ਕੇ ਦੋ ਮਿੰਟ ਹੋ ਗਏ। ਤੇ ਹੁਣ ਚੜਾ ਕੇ ਆਉਂਦੀ ਨੂੰ ਬੱਸ 'ਚ, ਫਿਰ ਕਰਾਂਗੇ ਆਪਾਂ ਅਗਲਾ ਪ੍ਰੋਸੈਸ, ਅਗਲਾ ਕੰਮ। ਅੱਜ ਦਾ ਵਲੋਗ ਇੰਨਾ ਹੀ ਹੈ। ਤੁਹਾਨੂੰ ਕਿਵੇਂ ਦਾ ਲੱਗਿਆ ਦੱਸਿਓ ਲਾਈਕ ਕਮੈਂਟ ਕਰਕੇ, ਠੀਕ ਹੈ। ਥੋੜ੍ਹਾ ਜਿਹਾ ਬਾਹਰ ਦਾ ਦਿਖਾ ਦੂੰ ਤੁਹਾਨੂੰ ਸਹਿਜ ਦੀ ਬੱਸ ਆਉਂਦੀ। ਉਹ ਤੋਂ ਬਾਅਦ ਬਾਏ ਬਾਏ ਆਪਣੀ, ਸਤਿ ਸ਼੍ਰੀ ਅਕਾਲ। ਹਿੱਸੀ ਪਈ ਵਕਤ ਦੀ ਮਾਰ ਹੋਏ ਨਾ ਮੇਲ ਵਿਛੜਿਆਂ ਦੇ।
ਐਸੀ ਪਈ ਵਕਤ ਦੀ ਮਾਰ ਹੋਈ ਨਾ ਮੇਲ ਵਿਛੜਿਆਂ ਦੇ। ਕਹਿੰਦੇ ਜਦੋਂ ਖੂਨ ਦੇ ਰਸਤੇ ਟੁੱਟਦੇ ਨਾ, ਫਿਰ ਮੜੀਆਂ 'ਚ ਮੁਲਾਕਾਤਾਂ ਹੁੰਦੀਆਂ, ਫਿਰ ਮੜੀਆਂ 'ਚ ਰੋਂਦੇ ਹੁੰਦੇ ਜਾ ਕੇ। ਖੂਨ ਦਾ ਰਿਸ਼ਤਾ ਕਿਹੜਾ ਹੁੰਦਾ, ਨੈਗੇ ਅਲੱਗ ਅਲੱਗ ਨੈਗੇ ਹੁੰਦੇ ਆ ਖੂਨ ਸਾਰਿਆਂ ਦੇ ਗਰੁੱਪ। ਇੱਕ ਮਾਂ ਦੇ ਢਿੱਡੋਂ ਜੰਮਿਆਂ ਦੇ ਵੀ ਖੂਨ ਗਰੁੱਪ ਇੱਕ ਨਹੀਂ ਹੁੰਦੇ ਹੈਗੇ, ਹੈ ਨਾ।
ਕਿੱਧਰ ਰੱਖਦਾ?
ਮੈਂ ਅੰਦਰ ਰੱਖਤਾ, ਮੈਂ ਰੱਖ ਦੂੰਗੀ, ਆ ਕੇ ਦੇ ਦੂੰਗੀ।
ਬੈੱਡ ਉੱਪਰ।
ਆਹੋ, ਪੰਜੀਰੀ ਤਾਂ ਕੀ ਕਰੂੰਗੀ?
ਮੈਂ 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 ਮੈਨੂੰ ਦਊਂਗਾ।
ਮੈਮ ਨੂੰ ਦਊਂਗੀ।
ਹਾਂ।
ਖਾਂਦੀ ਆ ਮੈਮ ਜੀਰੀ? ਨਹੀਂ ਖਾਂਦੀ।
ਖਾਂਦੀ ਆ।
ਖਾਂਦੀ ਆ।
ਉਹ ਖੜਾ।
ਮੈਮ ਕਹਿੰਦੀ ਆ ਗਏ, ਬਸ ਪੰਜ ਮਿੰਟ ਤੇ ਪਹੁੰਚ ਗਏ। ਤੇਰੀ ਮੈਮ ਨੇ ਲਾਇਆ ਪੁੱਤ ਫੋਨ। ਪਿੱਛੇ ਨਾ ਹਟ, ਗਿਰ ਜੂੰਗੀ। ਪਿੱਛੇ ਨਾ ਹਟ ਪੁੱਤ, ਗਿਰ ਜੂੰਗੀ। ਇੱਥੇ ਆ ਜਾ ਅੱਗੇ। ਤੇ ਗਿਰ ਗਏ, ਕੱਪੜੇ ਲਿਬੜ ਜਾਣਗੇ ਤੇਰੇ, ਕੀ ਫਾਇਦਾ। ਚਪੇੜੇ ਫਿਰ ਐਂ ਬਚ ਜਾਂਦੇ ਆ। ਆ ਗਈ, ਆ ਗਈ। ਤਿਆਰ ਹੈ ਸਹਿਜ। ਸਹਿਜ is ready. ਚੱਲ ਚੱਲ, ਫਸਟ ਡੇ। ਸਤਿ ਸ਼੍ਰੀ ਅਕਾਲ ਬੁਲਾਈ ਆਂਟੀ ਨੂੰ। ਸਤਿ ਸ਼੍ਰੀ ਅਕਾਲ ਬੁਲਾਈ।